सभी संतगण, वाल्मीकि और मजहबी सिख धर्म के सभी राजनीतिक, सामाजिक और धार्मिक नेताओं को मेरा नमन है। साथियों, हम भीम की औलाद हैं, हम वाल्मीकि महाराज की औलाद हैं। ਪੰਜਾਬੀ ਚ ਬੋਲਦਾ ਜੀ, ਥੋੜੀ ਹਿੰਦੀ ਔਖੀ ਹੋਣੀ।
ਬਾਬਾ ਸਾਹਿਬ ਦੀ ਮੰਨਣੀ ਪੈਣੀ ਏ, ਮੁੜ ਰਾਜ ਪਾਠ ਜੇ ਚਾਹੁੰਦੇ ਆ। ਅਸੀਂ ਮੰਨਦੇ ਨਹੀਂ, ਮਨਵਾਉਂਦੇ ਆ। ਅਸੀਂ ਸੁਣਦੇ ਨਹੀਂ, ਸੁਣਾਉਂਦੇ ਆ। ਗੱਲ ਝੰਡੇ ਦੀ ਹੋਈ ਹੈ ਔਰ ਜੋ ਬੇਅਦਬੀ ਹੋਈ, ਉਹ ਸਾਰਿਆਂ ਨੂੰ ਪਤਾ ਹੈ। ਇਹ ਬਾਰ-ਬਾਰ ਆਪਾਂ ਇੱਥੇ ਭਾਸ਼ਣ ਨਹੀਂ ਦੇਣਾ। ਔਰ ਇੱਕ ਵੀਰ ਵੱਲੋਂ ਇੱਥੇ ਥੋੜਾ ਜਿਹਾ ਕਿਹਾ ਗਿਆ ਸੀ, ਚਲੋ ਹਰ ਬੰਦੇ ਦੀ ਆਪਣੀ ਆਪਣੀ ਸੋਚ ਹੁੰਦੀ ਹੈ। ਉਹਨਾਂ ਨੇ ਬੋਲਿਆ ਕਿ ਜਿਹੜਾ ਝੰਡਾ ਚੜ੍ਹ ਗਿਆ ਤੇ ਚੜ੍ਹ ਗਿਆ, ਉਹਨਾਂ ਆਪਾਂ ਨੂੰ ਇੱਥੇ ਇੰਨਾ ਵਾਇਲੈਂਸ ਨਹੀਂ ਕਰਨਾ ਚਾਹੀਦਾ ਸੀ। ਸੋਚ ਆ, ਸੁਣ ਲਓ 2 ਮਿੰਟ ਉਹਦੀ ਗੱਲ, ਕਿਸੇ ਨੂੰ ਟੋਕੋ ਨਾ, ਕਿਸੇ ਨੂੰ ਰੋਕੋ ਨਾ।
ਚਲਿਏ ਜੀ ਆਪਾਂ। ਵਾਲਮੀਕ ਸ਼ਕਤੀ ਅਮਰ ਰਹੇ! ਵਾਲਮੀਕ ਸ਼ਕਤੀ ਅਮਰ ਰਹੇ! ਵਾਲਮੀਕ ਸ਼ਕਤੀ ਅਮਰ ਰਹੇ!
ਔਰ ਜ਼ਿਆਦਾ ਲੰਬਾ ਚੌੜਾ, ਕਿਉਂਕਿ ਜਿੰਨਾ ਵੀ ਅੱਜ ਇੱਥੇ ਆਏ ਆ ਜਾਂ ਉਹ ਸੰਗਤ ਦੇ ਰੂਪ ਦੇ ਵਿੱਚ ਜਿੰਨਾ ਵੀ ਯੂਥ ਆਇਆ ਆ, ਉਹ ਇੱਕ ਸਿਰਫ ਫੈਸਲਾ ਲੈਣ ਆਇਆ ਅੱਜ ਵੀ ਫੈਸਲਾ ਕੀ ਹੋਣਾ ਚਾਹੀਦਾ। 30-35 ਸਾਲ ਦਾ ਸੰਘਰਸ਼ ਅਸਮਾਨੀ ਨੂੰ ਅਸੀਂ ਲੋਕਾਂ ਤੱਕ, ਸਰਕਾਰਾਂ ਤੱਕ ਤੇ ਪੂਰੇ ਵਿਸ਼ਵ ਤੱਕ ਪਹੁੰਚਾਉਣ ਦੇ ਲਈ 30-35 ਸਾਲ ਦਾ ਸੰਘਰਸ਼ ਕੀਤਾ। 30-35 ਮਿੰਟਾਂ ਦੇ ਵਿੱਚ ਆਰਐਸਐਸ ਲਾ ਲਓ ਨਾ ਸੰਪਰਦਾ
ਕਿ ਉਹਦੇ ਦਿਮਾਗ ਹੀ ਹੈ ਨਹੀਂ। ਜੇ ਉਹਦੇ ਦਿਮਾਗ ਹੁੰਦਾ ਤਾਂ ਅੱਜ ਜਾਤ ਪਾਤ ਦਾ ਜਿਹੜਾ ਉਹਨੇ ਟੀਚਾ ਚੱਕਿਆ ਵਾ, ਕਾਲਾ ਰੰਗ, ਜਿਹੜਾ ਮਰਜ਼ੀ ਭਾਵੇਂ ਕੋਈ ਜਨਰਲ ਵੀ ਹੈ, ਉਹ ਵੀ ਕਾਲੇ ਹੈ, ਉਹ ਸਾਬਤ ਕੀ ਕਰਨਾ ਚਾਹੁੰਦਾ? ਇਸ ਕਰਕੇ ਜੋ ਸਾਡੀ ਪੰਜਾਬ ਦੀ ਸਰਕਾਰ ਹੈ, ਭਾਰਤ ਦੀ ਸਰਕਾਰ ਹੈ, ਉਹਨਾਂ ਦੇ ਉੱਤੇ ਜਿਹੜਾ SC ST act ਦਾ ਪਰਚਾ ਹੋਇਆ, ਉਹਨਾਂ ਨੂੰ ਤੁਰੰਤ ਗ੍ਰਿਫਤਾਰ ਕਰਨਾ ਚਾਹੀਦਾ ਵਾ, ਤਾਂ ਜੋ ਅੱਗੇ ਤੋਂ ਕੋਈ ਜਾਤ ਪਾਤ ਦੇ ਖਿਲਾਫ ਕੋਈ ਬੋਲ ਨਾ ਸਕੇ। ਭਾਰਤੀ ਵਾਲਮੀਕੀ ਧਰਮ ਸਮਾਜ ਬਾਬਾ ਵੱਲੋਂ ਮੈਂ ਧੰਨਵਾਦ ਵੀ ਕਰਨਾ ਚਾਹੁੰਦਾ ਮੈਂ ਕਿ ਪੁਲਿਸ ਕਮਿਸ਼ਨਰ ਸਾਹਿਬ ਦਾ ਅਤੇ SSP ਸਾਹਿਬ ਦਾ, ਜਿਨ੍ਹਾਂ ਨੇ ਉਹਨਾਂ ਤੇ ਪਰਚਾ ਦਰਜ ਕਰਿਆ। ਪਰ ਹੁਣ ਸਾਡੀ ਮੰਗ ਹੈ ਕਿ ਉਹਨਾਂ ਨੂੰ ਗ੍ਰਿਫਤਾਰ ਕਰਨਾ ਚਾਹੀਦਾ ਵਾ, ਤਾਂ ਜੋ ਅੱਗੇ ਤੋਂ ਕੋਈ ਵੀ ਇਹ ਜੁਰਤ ਨਾ ਕਰ ਸਕੇ ਕਿ ਕਿਸੇ ਐਸਸੀ ਸਮਾਜ ਦੇ ਖਿਲਾਫ ਜਾਂ ਕੋਈ ਵੀ ਆ, ਧਰਮ ਕੋਈ ਵੀ ਆ ਜਾਂ ਸਮਾਜ ਕੋਈ ਵੀ ਆ, ਸਭ ਸਨਮਾਨੀ ਆ। ਤਾਂ ਇਸ ਕਰਕੇ ਸਾਡੀ ਮੰਗ ਹੈ ਕਿ ਉਹਨਾਂ ਨੂੰ ਤੁਰੰਤ ਗ੍ਰਿਫਤਾਰ।
ਇੱਕ ਪਾਸੇ ਸੰਵਿਧਾਨ ਬਚਾਓ, ਪੰਜਾਬ ਬਚਾਓ ਦੇ ਮੁਹਿੰਮ ਦੇ ਤਹਿਤ ਕੰਮ ਕਰਦੇ ਸੀ, ਦੂਜੇ ਪਾਸੇ ਇਹ ਸਮਾਜ ਦੇ ਨਾਲ ਵਿਤਕਰਾ।
ਇੱਕ ਪਾਸੇ ਸੰਵਿਧਾਨ ਬਚਾਓ ਦੀ, ਸੰਵਿਧਾਨ ਦੀ ਤਾਂ ਉਹ ਆਪ ਧੱਜੀਆਂ ਉਡਾ ਰਹੇ ਆ। ਜਿਹੜੇ ਕਾਂਗਰਸੀ ਆ, ਲਗਭਗ ਬਾਬਾ ਸਾਹਿਬ ਨੇ ਵੀ ਗੱਲ ਕਹੀ ਸੀ ਵੀ कांग्रेस एक जलता हुआ कुआं है, जो भी जाएगा उसमें भस्म हो जाएगा। ਔਰ ਮੇਰਾ ਖਿਆਲ ਜੇ ਸਭ ਤੋਂ ਸਨਮਾਨਿਆ ਸਾਡਾ ਸਰਦਾਰ ਬੂਟਾ ਸਿੰਘ, ਉਹ ਅੱਜ ਸਾਡੇ ਵਿੱਚ ਨਹੀਂ ਹੈ ਸਰੀਰਕ ਤੌਰ, ਪਰ ਉਹਨਾਂ ਤੋਂ ਬਾਅਦ ਉਹਨਾਂ ਦੀ ਪੱਗ ਰੋਲੀ ਜਾ ਰਹੀ ਹੈ, ਉਹਨਾਂ ਨੂੰ ਕਾਲੇ ਰੰਗ ਦਾ ਕਿਹਾ ਜਾ ਰਿਹਾ, ਉਹਨਾਂ ਨੂੰ ਪੱਠੇ ਵੱਢਣ ਵਾਲਾ ਕਹਿ ਰਿਹਾ ਜਾਂਦਾ। ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ, ਜਿਹੜਾ ਇਹ ਰਾਜਾ ਵੜਿੰਗ ਹੈ, ਤੂੰ ਭਾਈ ਤੂੰ ਦੱਸ, ਤੂੰ ਕੀ ਵੱਢਣ ਵਾਲੇ ਦਾ ਪੁੱਤ ਹੈ? ਤੂੰ ਦੱਸ, ਜਦੋਂ ਤੁਸੀਂ ਸਾਡੇ ਘਰਾਂ 'ਚ ਆਉਂਦੇ ਹੋ, ਦਲਿਤਾਂ ਦੇ, ਮਜ਼੍ਹਬੀ, ਵਾਲਮੀਕੀ, ਰਵਿਦਾਸੀਆਂ ਦੇ ਜਾਂ ਦਲਿਤ ਸਮਾਜ ਦੇ, ਤਾਂ ਉਹ ਤਾਂ ਤੁਹਾਨੂੰ ਸਨਮਾਨ ਦਿੰਦੇ ਆ, ਪਰ ਤੁਸੀਂ ਸਾਡੇ ਬਜ਼ੁਰਗਾਂ ਦਾ ਅਪਮਾਨ ਕਰਦੇ ਹੋ। ਇਹਦਾ ਜਿਹੜਾ ਉਹਨਾਂ ਨੂੰ ਇਹ ਟੀਚਾ ਜਿਹੜਾ ਲੈ ਕੇ ਅੱਜ ਤਰਨਤਾਰਨ ਦੀ ਜਿਹੜੀ ਚੋਣ ਹੋ ਰਹੀ ਹੈ, ਉਹਦੇ ਵਿੱਚ ਜਿਹੜਾ ਦਲਿਤ ਸਮਾਜ ਹੈ, ਉਹਦਾ ਇਹਨਾਂ ਨੂੰ ਮਜ਼ਾ ਚਖਾਏਗਾ, ਉਹ ਤੁਸੀਂ ਸਾਰੇ ਦੇਖੋਗੇ।
ਪਰ ਇੱਕ ਪਾਸੇ ਵੀਡੀਓ ਪਾ ਕੇ ਹੁਣ ਮਾਫੀ ਵੀ ਮੰਗਦੇ ਨਜ਼ਰ ਆ ਰਹੇ ਆ ਸੋਸ਼ਲ ਮੀਡੀਆ ਤੇ, ਲੱਗਦਾ
ਕਿਸੇ ਦਾ ਅਪਮਾਨ ਕਰਕੇ ਉਸ ਤੋਂ ਬਾਅਦ ਮਾਫੀ ਮੰਗ ਲਓ, ਉਹਦਾ ਕੀ ਮਹੱਤਵ? ਤਾਂ ਇਸ ਕਰਕੇ ਇਹ ਜਿਹੜਾ ਦਲਿਤ ਸਮਾਜ ਹੈ, ਇਹ 40% ਹੈ ਪੰਜਾਬ ਦੇ ਵਿੱਚ। ਔਰ ਜਿਹੜਾ 40% ਦਲਿਤ ਸਮਾਜ ਹੈ, ਇਹ ਚਾਹਵੇ ਤਾਂ ਆਪਣੀ ਸਰਕਾਰ ਬਣਾ ਸਕਦਾ ਵਾ, ਪਰ ਹਮੇਸ਼ਾ ਉਹ ਜਿਹੜੀ ਆ ਉਹਨਾਂ ਨੇ ਸਮਰਥਨ ਸਾਰੀ ਪਾਰਟੀਆਂ ਨੂੰ ਦਿੰਦੇ ਰਹੇ ਆ। ਮੈਂ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਕਿ ਆਓ ਦਲਿਤੋ, ਆਪਾਂ ਸਾਰੇ ਵੀਰ ਇਕੱਠੇ ਹੋਈਏ ਔਰ ਪੰਜਾਬ ਦੇ ਵਿੱਚ ਆਪਣੀ ਸਰਕਾਰ ਬਣਾਈਏ। ਆਪਾਂ ਮੰਗਣ ਵਾਲੇ ਨਾ ਬਣੀਏ, ਆਪਾਂ ਦੇਣ ਵਾਲੇ ਬਣੀਏ। ਧੰਨਵਾਦ ਜੀ।
ਕੀ ਕਹਿਣਾ ਚਾਹੁੰਦੇ ਹੋ ਜੀ?
ਮੈਂ ਕਮਲੇਸ਼ ਕੁਮਾਰੀ, ਅੰਬੇਦਕਰ ਦਲਿਤ ਸਮਾਜ ਦੀ ਪੰਜਾਬ ਪ੍ਰਧਾਨ। ਜੈ ਭੀਮ, ਜੈ ਭਾਰਤ। ਇਹ 27 ਤਰੀਕ ਦਾ ਦਿਨ ਇੱਕ ਕਾਲਾ ਦਿਨ ਕਿਹਾ ਜਾਂਦਾ ਹੈ, ਜਿਸ ਦਿਨ ਉੱਥੇ ਝੰਡਾ ਲਹਿਰਾਇਆ ਗਿਆ। ਤੇ ਇਹ ਕਾਫੀ ਦਿਨਾਂ ਤੋਂ ਝੰਡਾ ਲਹਿਰਾਉਣ ਦੀ ਜਿਹੜੀ ਸੀ ਕਾਰਵਾਈ ਚੱਲ ਰਹੀ ਸੀ ਤੇ 27 ਤਰੀਕ ਨੂੰ ਉਹਨਾਂ ਨੇ ਝੰਡਾ ਲਹਿਰਾ ਦਿੱਤਾ। ਬਾਕੀ ਜਿੰਨੀਆਂ ਵੀ ਸਾਡੀਆਂ ਸਮਾਜ ਦੀਆਂ ਸੰਸਥਾਵਾਂ ਹੈ, ਇਹ ਸਾਰੀਆਂ ਇਕੱਠੀਆਂ ਹੋ ਕੇ, ਇਕਜੁੱਟ ਹੋ ਕੇ ਚੱਲਣ, ਇਕੱਠ ਕਰਨ ਤੇ ਉਹਦਾ ਸਮਾਧਾਨ ਕਰਨ। ਇਕੱਠੇ ਹੋ ਕੇ ਇਹ ਸੋਚਣ ਕਿ ਅਸੀਂ ਹੁਣ ਉਹਨਾਂ ਦਾ ਕੀ ਕਰਨਾ, ਕੀ ਮਸਲਾ ਹੱਲ ਕਰਨਾ, ਤੇ ਫਿਰ ਹੀ ਇਹ ਮਸਲਾ ਹੱਲ ਹੋਏਗਾ, ਵਰਨਾ ਅਲੱਗ-ਅਲੱਗ ਰਹਿਣਗੇ ਤੇ ਫਿਰ ਇਹ ਮਸਲਾ ਹੱਲ ਨਹੀਂ ਹੋਏਗਾ। ਜੈ ਭੀਮ, ਜੈ ਭਾਰਤ।
ਪੂਰੇ ਭਾਰਤ ਤੋਂ ਜਿਹੜੇ ਵੱਖ-ਵੱਖ ਸੰਗਠਨਾਂ ਤੋਂ ਅੱਜ ਭਗਵਾਨ ਵਾਲਮੀਕੀ ਸਮਾਜ ਸਾਰਾ ਪਹੁੰਚਿਆ ਹੋਇਆ ਹੈ। ਅੱਜ ਇੱਥੇ ਤਕਰੀਬਨ ਪਿਛਲੇ ਦਿਨਾਂ ਜਿਹੜੀ ਬੇਅਦਬੀ ਕੀਤੀ ਗਈ ਆ, ਉਸ ਮਸਲੇ 'ਚ ਇਕੱਠੇ ਹੋਏ, ਕੀ ਕਹਿਣਾ ਚਾਹੁੰਦੇ ਤੁਸੀਂ?
ਪਹਿਲਾਂ ਸਾਰੇ ਹੀ ਲਾਈਵ ਦੇਖ ਰਹੇ ਸਾਰੇ ਪਤਵੰਤਾਂ ਨੂੰ ਜੈ ਵਾਲਮੀਕੀ, ਜੈ ਭੀਮ, ਜੈ ਭਾਰਤ। ਜਿਹੜਾ ਇਹ ਮਸਲਾ ਹੈ, ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਦੇ ਜਿਹੜੇ ਬ੍ਰਹਮਾਲਿਆ ਦੇ ਵਿੱਚ ਲੋਕਾਂ ਨੇ ਬੇਅਦਬੀ ਕੀਤੀ, ਉਹ ਸਾਰਾ ਇਹ ਮਸਲਾ ਹੈ। ਉਸ ਮਸਲੇ ਦੇ ਵਿੱਚ ਬਹੁਤ ਸਾਰੀ ਨਲਾਇਕੀ ਜਿੱਥੇ ਆਪਾਂ ਦੇਖਦੇ ਹਾਂ ਪ੍ਰਸ਼ਾਸਨ ਦੀ ਹੈ, ਸਰਕਾਰ ਦੀ ਹੈ। ਸਰਕਾਰਾਂ ਨੇ ਸਾਡੇ ਵਾਲਮੀਕ ਸਮਾਜ ਦੇ ਵਿੱਚ ਜਿਹੜਾ ਭਾਈਚਾਰਾ ਸੀ, ਉਹ ਖਤਮ ਕਰਨ ਦੀ ਕੋਸ਼ਿਸ਼ ਕੀਤੀ ਹੈ। ਉਸ ਭਾਈਚਾਰੇ ਨੂੰ ਆਪਸ ਦੇ ਵਿੱਚ ਇਹਨਾਂ ਨੇ ਦੋ ਪਾਰਟ ਕਰਤਾ, ਜਿਹੜੀ ਕਿ ਸਰਕਾਰ ਚਾਹੁੰਦੀ ਸੀ, ਕਿਉਂਕਿ ਵਾਲਮੀਕ ਸਮਾਜ ਇੱਕ ਐਸੀ ਕੌਮ ਆ, ਜੁਝਾਰੂ ਕੌਮ ਆ, ਇਹ ਕਦੀ ਵੀ ਆਪਣੀ ਆਸਥਾ ਦੇ ਨਾਲ ਖਿਲਵਾੜ ਕਰਨਾ ਬਰਦਾਸ਼ਤ ਨਹੀਂ ਕਰੇਗੀ। ਜੋ ਕੁਛ ਇਹਨਾਂ ਨੇ ਕੀਤਾ, ਸਰਕਾਰ ਨੂੰ ਆਉਣ ਵਾਲੇ ਇਲੈਕਸ਼ਨਾਂ ਵਿੱਚ ਇਹ ਭੁਗਤਣਾ ਪਏਗਾ। ਤੇ ਅਸੀਂ ਨਿਖੇਧੀ ਕਰਦੇ ਹਾਂ ਸਰਕਾਰ ਦੀ ਇਸ ਨਲਾਇਕੀ ਦੀ। ਭਗਵਾਨ ਵਾਲਮੀਕੀ ਧਰਮ ਸਮਾਜ ਦੇ ਮਾਧਿਅਮ ਤੋਂ ਅਸੀਂ ਦੱਸਣਾ ਚਾਹੁੰਦੇ ਹਾਂ ਸਰਕਾਰ ਨੂੰ ਕਿ ਜਿਹੜੇ ਆਉਣ ਵਾਲੇ ਇਲੈਕਸ਼ਨ ਆ, ਉਹਦੇ ਵਿੱਚ ਸਰਕਾਰ ਨੂੰ ਇਹਦਾ ਖਾਮਿਆਜ਼ਾ ਭੁਗਤਣਾ ਪਏਗਾ। ਤੇ ਸਰਕਾਰਾਂ ਨੂੰ ਅਸੀਂ ਚੇਤਾਵਨੀ ਦਿੰਦੇ ਹਾਂ, ਜੇ ਜਲਦ ਤੋਂ ਜਲਦ ਇਹ ਮਸਲਾ ਸੁਲਝਾਇਆ ਨਾ ਗਿਆ, ਸਾਡੀ ਆਸਥਾ ਨਾਲ ਜਿਹੜੇ ਲੋਕਾਂ ਨੇ ਖਿਲਵਾੜ ਕੀਤਾ, ਉਹਨਾਂ ਤੇ ਮੁਕੱਦਮਾ ਦਰਜ ਹੋਣਾ ਚਾਹੀਦਾ ਤੇ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਭੇਜਣਾ ਚਾਹੀਦਾ।
ਹਾਂਜੀ ਸਰ, ਜਿਹੜਾ ਪਿਛਲੇ ਦਿਨੀ ਜਿਹੜੇ ਕਿ ਅੱਜ ਭਗਵਾਨ ਵਾਲਮੀਕ ਤੀਰਥ ਤੇ ਜਿਹੜਾ ਕਿ ਤਕਰੀਬਨ ਜਿਹੜਾ ਬੇਅਦਬੀ ਦਾ ਹੋਇਆ ਸੀਗਾ, ਉਹਦੇ ਸਮਾਗਮ ਦੇ ਵਿੱਚ ਅੱਜ ਮੀਟਿੰਗ ਰੱਖੀ, ਕੀ ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
27 ਅਕਤੂਬਰ ਨੂੰ ਭਗਵਾਨ ਵਾਲਮੀਕੀ ਤੀਰਥ ਦੇ ਉੱਤੇ ਬਹੁਤ ਬੇਅਦਬੀ ਹੋਈ। ਇੱਦਾਂ ਦੇ ਹਾਲਾਤ ਹੋਏ ਜਿੱਦਾਂ ਕਿ ਕੋਈ ਦੂਸਰੀ ਕੌਮ ਕਿਸੇ ਦੂਸਰੀ ਜਗ੍ਹਾ ਦੇ ਉੱਤੇ ਹਮਲਾ ਕਰਦੀ ਜਾਂ ਕੋਈ ਦੂਸਰਾ ਦੇਸ਼ ਹਮਲਾ ਕਰਦਾ ਹੈ। ਸਾਰੀਆਂ ਮਰਿਆਦਾ ਤੋੜ ਦਿੱਤੀਆਂ ਗਈਆਂ। ਲੋਕ ਗੋਲਕ ਦੇ ਉੱਤੇ ਚੜ੍ਹੇ, ਪਾਲਕੀ ਤੇ ਚੜ੍ਹੇ, ਮੂਰਤੀ ਤੇ ਚੜ੍ਹੇ, ਬਹੁਤ ਜ਼ਿਆਦਾ, ਔਰ ਪੂਰੇ ਗੁੰਬਦਾਂ ਦੇ ਉੱਤੇ ਚੜ੍ਹ ਕੇ ਬੇਅਦਬੀ ਕੀਤੀ। ਉਸ ਨੂੰ ਲੈ ਕੇ ਅਸੀਂ ਲਗਾਤਾਰ ਚਿੰਤਤ, ਪ੍ਰਸ਼ਾਸਨ ਨਾਲ ਵੀ ਗੱਲ ਕਰ ਰਹੇ ਹਾਂ ਔਰ ਅੱਜ ਸਾਡਾ ਇੱਕ ਚਿੰਤਨ ਸ਼ਿਵਰ ਸੀ, ਉਹਨੂੰ ਲੈ ਕੇ ਹੀ ਮੀਟਿੰਗ ਸੀ ਵੀ ਅਸੀਂ ਮੰਥਨ ਕਰੀਏ ਕੀ ਕਰਨਾ। ਕਾਰਨ ਕਿਉਂਕਿ ਅਸੀਂ ਇੱਕ ਮੁਸ਼ਕਲ 'ਚ ਖੜ੍ਹੇ, ਧਰਮ ਯੁੱਧ ਦਾ ਸਾਡੇ ਸਾਹਮਣੇ ਕਿ ਉਧਰ ਵੀ ਸਾਡੇ ਸਾਥ ਲੋਕ ਹੈ, ਇੱਧਰ ਵੀ ਸਾਡੇ ਲੋਕ ਹੈ। ਉਧਰ ਕੁਝ ਲੋਕ ਉਹ ਹੈ ਜਿਹੜੇ ਸ਼ਰਾਰਤੀ ਕੁਝ ਹੈ, ਪਰ ਜ਼ਿਆਦਾ ਲੋਕ ਗੁੰਮਰਾਹ ਹੈ ਜਿਹੜੇ ਉਹ ਗੁੰਮਰਾਹ ਕਰਕੇ ਉੱਥੇ ਲਿਆਂਦੇ ਗਏ। ਉਹਨਾਂ ਨੂੰ ਧਿਆਨ 'ਚ ਰੱਖ ਕੇ ਅੱਜ ਦੀ ਇਹ ਮੀਟਿੰਗ ਸੀ। ਫੈਸਲੇ ਲਏ ਗਏ ਆ, ਉਹ ਫੈਸਲੇ ਭੇਜ ਦਿੱਤੇ ਗਏ ਸਰਕਾਰ ਨੂੰ। ਸਾਡੇ ਬਾਕੀ ਕਮੇਟੀਆਂ ਦੋ ਗਠਿਤ ਹੋਈਆਂ ਅੱਜ, ਇੱਕ ਸਾਡੇ ਜਿਹੜੇ ਧਾਰਮਿਕ ਸੰਤ ਆ ਉਹਨਾਂ ਦੀ ਕਮੇਟੀ ਗਠਿਤ ਹੋਈ ਆ, ਇੱਕ ਜਿਹੜੇ ਸਾਡੇ ਸਮਾਜਿਕ ਕਾਰਜਕਰਤਾ ਆ ਉਹਨਾਂ ਦੀ ਕਮੇਟੀ ਗਠਿਤ ਹੋਈ ਆ। ਉਹ ਸਰਕਾਰ ਨਾਲ ਗੱਲ ਕਰਨਗੇ ਤੇ 30 ਨਵੰਬਰ ਸਾਡੀ ਫਿਕਸ ਹੈ। 30 ਨਵੰਬਰ ਨੂੰ ਅਸੀਂ ਪਸ਼ਚਾਤਾਪ ਕਰਨ ਦੇ ਲਈ ਵੀ ਜੋ ਵਾਲਮੀਕੀ ਤੀਰਥ ਦੀ ਮਰਿਆਦਾ ਭੰਗ ਹੋਈ ਹੈ, ਉਹਦਾ ਪਸ਼ਚਾਤਾਪ ਕਰਨ ਲਈ 30 ਨਵੰਬਰ ਨੂੰ ਅਸੀਂ ਵਾਲਮੀਕੀ ਤੀਰਥ ਅੰਮ੍ਰਿਤਸਰ ਜਾਵਾਂਗੇ। 1:04 ਔਰ 4 ਵਜੇ ਤੱਕ ਅਸੀਂ ਪਾਠ ਕਰਾਂਗੇ।
ਭਜਨ ਕੀਰਤਨ ਹੋਏਗਾ ਔਰ 4 ਵਜੇ ਤੋਂ ਬਾਅਦ ਵਰਤ ਖੋਲ੍ਹਾਂਗੇ।
ਸਰ, ਜਿੱਦਾਂ ਕਿ ਉਦੋਂ ਦੱਸਿਆ ਗਿਆ ਵੀ ਤੁਸੀਂ ਇੱਥੇ ਕਰੋਗੇ, ਜਿਹੜਾ ਕਿ ਇਹ ਜਿਹੜੀ ਪਹਿਲਾਂ ਜਿਹੜਾ ਕਿ ਆਪਣ ਜੋ ਵੀ ਬੋਰਡ ਬਣਿਆ ਹੈ, ਉਹ ਬੋਰਡ ਚੇਂਜ ਹੋ ਕੇ ਦੁਬਾਰਾ ਬਣੇਗਾ ਜੀ ਸਰ?
ਬੋਰਡ ਨੇ ਆਪਣੀ ਕੰਮ ਨਹੀਂ ਨਿਭਾਇਆ, ਉਹਨੇ ਡਿਊਟੀ ਨਹੀਂ ਨਿਭਾਈ। ਉਹ ਪ੍ਰਾਪਰਟੀ ਬੋਰਡ ਦੀ ਹੈ, ਜਿੱਦਾਂ ਪ੍ਰਾਪਰਟੀ ਕਾਰਪੋਰੇਸ਼ਨ ਦੀ ਹੈ, ਇਹਦੀ ਚਾਬੀ ਕਾਰਪੋਰੇਸ਼ਨ ਤੋਂ ਲੈਣੀ ਪੈਂਦੀ ਹੈ। ਉਹਨਾਂ ਨੇ ਆਪਣੀ ਡਿਊਟੀ ਨਹੀਂ ਨਿਭਾਈ। ਬੋਰਡ ਦੀ ਜਗ੍ਹਾ ਔਰ ਉੱਥੇ ਆ ਕੇ ਕੋਈ ਵੀ ਕੁਝ ਵੀ ਕਰ ਦੇਵੇ। ਮੈਨੂੰ ਇੱਥੇ ਕੁਰਸੀ ਪਸੰਦ ਹੀ, ਮੈਂ ਕੁਰਸੀ ਨਹੀਂ ਬਦਲ ਸਕਦਾ। ਇਹ ਜਿਹਦੇ ਜਿਹਦੇ ਕੋਲ ਇਹਦਾ ਅਧਿਕਾਰ ਹੈ ਤੇ ਬੋਰਡ ਨੇ ਬਿਲਕੁਲ ਡਿਊਟੀ ਨਹੀਂ ਨਿਭਾਈ। ਉਹਦੀ ਵੀ ਸਾਡੇ ਵੱਲੋਂ ਡਿਮਾਂਡ ਹੈ ਕਿ ਸਾਡੇ ਜਿਹੜੇ ਧਾਰਮਿਕ ਆਗੂ ਹੈ, ਉਹਨਾਂ ਨੂੰ ਬੋਰਡ 'ਚ, ਸ਼ਰਾਈਨ ਬੋਰਡ 'ਚ ਸ਼ਾਮਲ ਕੀਤਾ ਜਾਵੇ।
ਠੀਕ ਹੈ ਸਰ। ਹਾਂਜੀ ਵਿਪਨ ਜੀ, ਅੱਜ ਕੀ ਕਹਿਣਾ ਜਿਹੜਾ ਕਿ ਅੱਜ ਪੂਰੇ ਭਾਰਤ ਵਰਸ਼ ਤੋਂ ਬਹੁਤ ਸਾਰੇ ਸੰਗਠਨ ਅੱਜ ਭਗਵਾਨ ਵਾਲਮੀਕੀ ਸਮਾਜ ਦੇ ਵਿੱਚ ਸਾਰੇ ਪਹੁੰਚੇ ਨੇ, ਅੱਜ ਕੀ ਮਸਲਾ ਹੈ?
ਜਿਹੜਾ ਪਿਛਲੇ ਦਿਨੀ ਸ੍ਰਿਸ਼ਟੀਕਰਤਾ ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਅੰਮ੍ਰਿਤਸਰ ਵਿਖੇ ਜਿਹੜੀ ਬੇਅਦਬੀ ਹੋਈ ਸੀਗੀ, ਉਹਦੇ ਉਪਲਕਸ਼ ਦੇ ਵਿੱਚ ਅੱਜ ਸਮੁੱਚੇ ਪੰਜਾਬ ਦੀ ਨਹੀਂ, ਅਲੱਗ-ਅਲੱਗ ਸਟੇਟਾਂ ਤੋਂ ਵੀ ਜਿੰਨੇ ਵੀ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਜੀ ਦੀਆਂ ਮੰਨਣ ਵਾਲੇ ਜਿੰਨੇ ਵੀ ਸੰਗਠਨ ਹੈ, ਜਿੰਨੇ ਵੀ ਸ਼ਹਿਰ ਹੈ ਜਾਂ ਆਪਣੇ ਆਪਣੇ ਤੌਰ ਤੇ ਸਮਾਜਿਕ ਸੰਗਠਨ ਹੈ, ਹੋਰ ਵੀ ਧਾਰਮਿਕ ਆਗੂ ਹੈ, ਸੰਤਗਣ ਹੈ, ਅੱਜ ਇੱਕ ਮੰਚ ਤੇ ਇਕੱਠਾ ਹੋਏ ਹੈ। ਉਹਨੂੰ ਕਿਸ ਤਰ੍ਹਾਂ ਇਹ ਜਿਹੜਾ ਵਿਵਾਦ ਹੋਇਆ ਵਾ ਅੰਮ੍ਰਿਤਸਰ ਵਿਖੇ, ਉਹਨੂੰ ਅਗਲੀ ਉਹਦੀ ਰੂਪਰੇਖਾ ਕਿੱਦਾਂ ਬਣਾਉਣੀ ਹੈ, ਰਣਨੀਤੀ ਕੀ ਬਣਾਉਣੀ ਹੈ, ਉਹਦੇ ਤੇ ਸਾਰਾ ਅੱਜ ਵਿਚਾਰ ਕੀਤਾ ਜਾਊਗਾ। ਵੱਡਾ ਅੱਜ ਨਿਰਣੇ ਨਿਕਲ ਕੇ ਆਊਗਾ। ਸੰਤ ਤੇ ਵੱਡੇ ਸੰਗਠਨਾਂ ਦੇ ਮੁਖੀ, ਸੰਚਾਲਕ ਸਾਰੇ ਇੱਥੇ ਪਹੁੰਚੇ ਨੇ। ਅੱਜ ਇਸ ਲੁਧਿਆਣੇ ਦੀ ਧਰਤੀ ਤੋਂ ਇੱਕ ਵੱਡੀ ਆਵਾਜ਼ ਜਿਹੜੀ ਵਾਲਮੀਕੀ ਸਮਾਜ ਦੇ ਹੱਕ ਦੇ ਵਿੱਚ ਸੁਣਨ ਨੂੰ ਮਿਲੂਗੀ ਤੇ ਇੱਥੋਂ ਵੱਡਾ ਕੋਈ ਨਿਰਣੇ ਲਿਆ ਜਾਊਗਾ, ਚਾਹੇ ਉਹ ਪੰਜਾਬ ਬੰਦ ਦਾ ਹੋਵੇ, ਭਾਰਤ ਬੰਦ ਦੀ ਕਾਲ ਦਿੱਤੀ ਜਾਵੇ ਜਾਂ ਜਿੰਨੇ ਵੀ ਪੰਜਾਬ ਦੇ ਵਿੱਚ ਟੂਲ ਹੈ, ਕਿਉਂਕਿ ਮਸਲਾ ਪੰਜਾਬ ਦਾ ਵੈ, ਅੰਮ੍ਰਿਤਸਰ ਦਾ ਵੈ, ਜਿੰਨੇ ਵੀ ਟੂਲ ਹੈ ਉਹ ਰੋਕਣ ਦਾ ਆਦੇਸ਼ ਹੋਊਗਾ ਜਾਂ ਕਿਸੇ ਤਰ੍ਹਾਂ ਵੀ ਦਾ ਵੀ ਇੱਥੋਂ ਜਿਹੜੇ ਸਾਡੇ ਸੰਤ ਗਣਾਂ ਅੱਗੋਂ ਜਾਂ ਜਿਹੜੇ ਸੰਗਠਨਾਂ ਦੇ ਮੁਖੀ ਹੈ ਉਹਨਾਂ ਦੇ ਅੱਗੇ ਜੋ ਉਹ ਇੱਥੇ ਅੱਜ ਡਿਸੀਜਨ ਲੈਣਗੇ, ਉਹਦੇ ਤੇ ਇਨ ਬਿਨ ਪੂਰਾ ਪੰਜਾਬ ਪਾਲਣਾ ਕਰੂਗਾ, ਚਾਹੇ ਜੋ ਮਰਜ਼ੀ ਇੱਥੇ ਡਿਸੀਜਨ ਲਿੱਤਾ ਜਾਵੇ।
ਜਿਹੜਾ ਪਹਿਲਾਂ ਜਿਹੜੀ ਆਪਣੇ ਜਿਵੇਂ ਆਪਣੇ ਭਗਵਾਨ ਵਾਲਮੀਕੀ ਮਹਾਰਾਜ ਤੀਰਥ ਤੇ ਜਿਹੜੀ ਪਹਿਲਾਂ ਕਮੇਟੀ ਬਣੀ ਹੈ, ਜਿਹਦਾ ਪਹਿਲਾਂ ਬਣੇ ਉਹ ਸੰਸਥਾ ਚੇਂਜ ਹੋਊਗੀ ਜੀ ਜਾਂ ਨਵੀਂ ਬਣੇਗੀ?
ਮੰਗ ਤਾਂ ਦੇਖੋ ਆਹੀ ਹੈ, ਜਿਹੜਾ ਉੱਥੇ ਸ਼ਰਾਈਨ ਬੋਰਡ ਹੈ ਉਹਦਾ ਕਰਤੱਵ ਬਣਦਾ ਸੀਗਾ ਕਿ ਉੱਥੇ ਜਿਹੜੀ ਬੇਅਦਬੀ ਹੋਈ ਹੈ ਉਹਨੂੰ ਰੋਕਣ ਦਾ, ਕਿਉਂਕਿ ਉਹਦਾ ਜਿਹੜਾ ਚੇਅਰਮੈਨ ਹੈ ਉਹ ਵੀ ਮੁੱਖ ਮੰਤਰੀ ਪੰਜਾਬ ਹੈ। ਸਭ ਤੋਂ ਪਹਿਲੇ ਆਧਾਰ ਤੇ ਉਹਦਾ ਫਰਜ਼ ਸੀਗਾ ਉਹਦੇ ਤੇ ਫੌਰੀ ਤੌਰ ਤੇ ਕੋਈ ਐਕਸ਼ਨ ਕਰਨਾ, ਪਰ ਪੰਜਾਬ ਸਰਕਾਰ ਹੈ ਜਿੱਥੇ ਉਹ ਵੀ ਕਿਤੇ ਨਾ ਕਿਤੇ ਨਾਕਾਮ ਦੇਖੀ ਗਈ ਹੈ। ਕਿਸੇ ਵੀ ਲੀਡਰ ਦਾ, ਕਿਸੇ ਵੀ ਮੰਤਰੀ ਦਾ ਇਸ ਵਿਸ਼ੇ ਦੇ ਉੱਤੇ ਏਡੀ ਵੱਡੀ ਬੇਅਦਬੀ ਹੋਵੇ, ਪੂਰੇ ਭਾਰਤ ਦੇ ਵਿੱਚ ਇਹਦਾ ਰੋਸ ਹੋਵੇ ਤੇ ਇੱਥੇ ਦੀ ਸਰਕਾਰ ਵੱਲੋਂ ਕਿਸੇ ਵੀ ਤਰ੍ਹਾਂ ਦਾ ਬਿਆਨ ਨਾ ਆਵੇ ਤੇ ਵਾਲਮੀਕੀ ਸਮਾਜ ਦੇ ਵਿੱਚ ਰੋਸ ਤਾਂ ਹੈਗਾ ਹੀ ਹੈ। ਧੰਨਵਾਦ।